ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਰਣਜੀਤ ਸਿੰਘ, ਪ੍ਰਧਾਨ ਸ੍ਰੀ ਮੁਕਤਸਰ ਸਾਹਿਬ।
ਕਾਹਦੇ ਪ੍ਰਧਾਨ ਜੀ?
ਟਾਟਾ ਏਸ ਤੇ ਪਿਕਅਪ ਯੂਨੀਅਨ ਦੇ ਜੀ।
ਕੀ ਕਾਰਨ ਅੱਜ ਤੁਸੀਂ ਹਸਪੀਟਲ?
ਸਾਡਾ ਜਿਹੜਾ ਆਉਣ ਦਾ ਜੀ ਮੇਨ ਮੁੱਦਾ ਇਹ ਹੈ ਜੀ, ਜਿਹੜਾ ਆਪਣੇ ਰਾਤ ਲੁੱਟ ਖੋਹ ਹੋਈ ਆ ਗੱਡੀ ਛੋਟੇ ਹਾਥੀ ਵਾਲੇ ਨਾਲ ਤੇ ਉਹਨੂੰ ਕੁੱਟਿਆ ਮਾਰਿਆ ਗਿਆ, ਨਾਲੇ ਉਹਦੇ ਸੱਟਾਂ ਮਾਰੀਆਂ ਗਈਆਂ ਤੇ ਉਹਦੇ ਉੱਥੇ ਗੋਲੀ ਵੀ ਚੱਲੀ ਹੈ ਤੇ ਉਹਦਾ ਜਿਹੜਾ ਇਲਾਜ ਵਾਸਤੇ ਹਸਪੀਟਲ ਲੈ ਕੇ ਆਏ ਆ, ਉਹਦਾ ਜਿਹੜਾ ਪ੍ਰੋਪਰ ਇਲਾਜ ਹੋ ਜਾਵੇ ਉਹਦੇ ਵਾਸਤੇ ਅਸੀਂ ਆਏ ਹਾਂ। ਹਜੇ ਤੱਕ ਉਹਨੂੰ ਰਾਤ ਦਾ ਦਾਖਲ ਕਰਵਾਇਆ, ਹਜੇ ਤੱਕ ਉਹਦਾ ਕੋਈ ਇਲਾਜ ਨਹੀਂ ਹੋ ਸਕਿਆ। ਜਿਹੜੇ ਹਸਪੀਟਲ ਵਾਲੇ ਆ, ਮੇਨ ਚੀਜ਼ ਪੈਸਾ, ਪੈਸਾ ਜਮ੍ਹਾਂ ਕਰਾਓ ਤੇ ਫਿਰ ਇਲਾਜ ਸ਼ੁਰੂ ਹੋਊਗਾ। ਜਿੰਨੇ ਬੰਦਿਆਂ ਦਾ ਮੈਂ ਪਹਿਲਾਂ ਹੀ ਚੋਰੀ ਹੋ ਚੁੱਕਿਆ ਸਮਾਨ, ਪੈਸੇ ਕੋਲੇ ਲੁੱਟ ਖੋਹ ਹੋ ਗਈ ਆ, ਸੱਟਾਂ ਵੱਜ ਗਈਆਂ, ਉਹਦੇ ਕੋਲੇ ਪੈਸਾ ਨਹੀਂ ਆ ਤੇ ਇਹਦਾ ਮਤਲਬ ਇਹ ਆ ਵੀ ਉਹ ਤੜਫੀ ਜਾਊਗਾ ਤੇ ਉਹਦਾ ਕੋਈ ਇਲਾਜ ਹੀ ਨਹੀਂ ਹੋਊਗਾ। ਅਸੀਂ ਇੱਕ ਪੰਜਾਬ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਅਸੀਂ ਲੰਗਰ ਲਾਉਂਦੇ ਹਾਂ ਤੇ ਜੇ ਕੋਈ ਬਾਹਰ ਦਾ ਪੰਚਕੂਲੇ ਦੇ ਡਰਾਈਵਰ ਆ, ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਵਿਚਾਰੇ ਹਸਪੀਟਲ ਤੱਕ ਪਹੁੰਚ ਕੀਤੀ ਹੈ, ਪੁਲਿਸ ਵਾਲਿਆਂ ਨੇ ਭੇਜਿਆ, ਉਹਨਾਂ ਦਾ ਇਲਾਜ ਤਾਂ ਹੋਣਾ ਜ਼ਰੂਰੀ ਹੈ। ਪੈਸਾ ਬਾਅਦ 'ਚ, ਪਹਿਲਾਂ ਅਗਲੇ ਦਾ ਇਲਾਜ ਕਰਾਓ, ਪੈਸਾ ਤਾਂ ਮਿਲ ਹੀ ਜਾਣਾ। ਉਹ ਹੁਣ ਆ ਕੇ ਅਸੀਂ ਜੀ ਯੂਨੀਅਨ ਵੱਲੋਂ ਅਸੀਂ ਆਪਦੇ ਫਰਜ਼ ਦੇ ਤੌਰ ਤੇ ਵੀ ਡਰਾਈਵਰ ਭਰਾ ਉਹਦੀ ਮਦਦ ਵਾਸਤੇ ਅਸੀਂ ਆਏ ਹਾਂ, ਸਾਰੇ ਯੂਨੀਅਨ ਇਕੱਠੀ ਹੋ ਕੇ ਮੁਕਤਸਰ ਜ਼ਿਲ੍ਹੇ ਵੱਲੋਂ। ਉਹਨਾਂ ਦੀ ਜਿਹੜੀ ਫੀਸ ਬਣਦੀ ਆ ਉਹ ਜਮ੍ਹਾਂ ਕਰਾਈ ਆ ਤੇ ਹੁਣ ਐਕਸਰੇ ਹੋ ਰਹੇ ਆ ਜੀ। ਐਕਸਰੇ ਤੋਂ ਬਾਅਦ ਦੇਖਦੇ ਹਾਂ ਜੀ ਕੀ ਉਹਦਾ ਪ੍ਰੋਸੀਜਰ ਆ, ਉਹਦੇ ਹਿਸਾਬ ਨਾਲ ਉਹਦਾ ਇਲਾਜ ਕਰਾਵਾਂਗੇ। ਤੇ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਆ ਉਹਨਾਂ ਤੇ ਨੱਥ ਪਾਈ ਜਾਵੇ ਤਾਂ ਕਿ ਜਿਹੜੇ ਡਰਾਈਵਰਾਂ ਦੇ ਅੰਦਰ ਇੱਕ ਡਰ ਦਾ ਖੌਫ ਬਣਿਆ ਹੋਇਆ ਉਹ ਨਾ ਬਣੇ।
ਇਹ ਕਿੰਨੇ ਲੋਕ ਨੇ?
ਘੱਟੋ ਘੱਟ 20-25 ਜਾਣੇ ਇਹਨਾਂ ਨੇ ਦੱਸਿਆ ਜੀ ਵੀ ਰਾਤ ਨੂੰ ਸਾਨੂੰ ਜਿਨ੍ਹਾਂ ਨੇ ਕੁੱਟਿਆ ਤੇ ਗੋਲੀ ਵੀ ਸਾਡੇ ਤੇ ਚਲਾਈ ਆ।
ਸੱਟਾਂ ਕਿੰਨੇ ਲੋਕਾਂ ਨੂੰ?
ਦੋ ਜਣਿਆਂ ਦੇ ਜੀ।
ਕਿੰਨੀਆਂ ਕੁ ਸੱਟਾਂ?
ਬਹੁਤ ਜ਼ਿਆਦਾ ਸੱਟਾਂ ਜੀ, ਹੱਥ ਵੀ ਸੁੱਜਿਆ ਪਿਆ ਵੀ ਉਹ ਮੇਰਾ ਖਿਆਲ ਹੱਥ ਤਾਂ ਟੁੱਟ ਹੀ ਗਿਆ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਬਸ ਮੰਗ ਇਹੀ ਕਰਦੇ ਹਾਂ ਵੀ ਜਿਹੜੇ ਬਣਦੀ ਕਾਰਵਾਈ ਉਹਨਾਂ ਤੇ, ਉਹਨਾਂ ਨੂੰ ਲੱਭ ਕੇ ਕੀਤੀ ਜਾਵੇ ਉਹਨਾਂ ਤੇ ਬਸ, ਤੇ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਇਹਨਾਂ ਨੂੰ ਦਿੱਤਾ ਜਾਵੇ ਬਣਦਾ ਜੀ।
ਕੀ ਨਾਮ ਹੈ ਤੁਹਾਡਾ?
मेरा नाम अमित कुमार है जी।
ਕਿੱਥੋਂ ਦੇ ਰਹਿਣ ਵਾਲੇ ਹੋ?
मैं पंचकुले का रहने वाला हूँ।
ਕੀ ਘਟਨਾ ਹੋਈ ਰਾਤ?
घटना जी, मैं इधर मुक्तसर साहब जी सामान उतार के मैं जलंधर जा रहा था जी, तो रास्ते में फादर साहब को पानी की प्यास लगी जी। मैं पेट्रोल पंप देख के मैं गाड़ी रोकी जी। मैं इनको पानी की बोतल पकड़ाने लगा, जितने में एक लड़का आके ऊपर चढ़ गया जी। तो इतने मैंने गाड़ी स्टार्ट कर के रखी थी, मैं चल पड़ा हूँ जी। वो कह, मैं उसे उतार रहा हूँ जी, वो उतर नहीं रहा जी। वो कह रहा गाड़ी रोक, गाड़ी रोक। मैंने रोकी नहीं, मैं चोरी के इरादे से आ रखा है जी। तो मैं गाड़ी चलाता रहा जी, तो इतने में पीछे से 25-30 बंदे आए जी। उन्होंने गाड़ी के ऊपर फायर किए जी, मेरे ऊपर भी फायर किए और बाद में मेरी गाड़ी के सामने अपनी गाड़ी लगा के जी मुझे नीचे उतार के बहुत मारा जी।
ਕਿੰਨੇ ਫਾਇਰ ਕੀਤੇ?
फायर करे, तीन चार फायर किए वो।
ਅਸਲਾ ਕੀ ਸੀਗਾ, ਪਤਾ ਲੱਗਾ?
असला पिस्टल ले रहे थे जी।
ਅੱਛਾ, ਹੋਰ ਵੀ?
ਕੁਛ ਸੀਗਾ ਤੇ
हाँ जी, हाँ जी, बेसबॉल थे जी, डंडे थे जी और गंडासे थे जी।
ਕਿਹੜੀ ਗੱਡੀ ਤੇ ਆਏ ਸੀਗੇ?
मैं ओपन जिप्सी से आए थे जी।
ਕਿੰਨੇ ਕੁ ਵਜੇ ਦੀ ਘਟਨਾ ਹੈ?
ये 11 से 11:30 बजे की बात है जी।
ਅੱਛਾ, ਤੇ ਕੀ ਕੁਛ ਲੁੱਟ ਕੇ ਲੈ ਕੇ ਗਏ?
नहीं, लूट के कुछ नहीं ले गए, मार के गए हैं।
ਕੋਈ ਨਗਦੀ ਵਗੈਰਾ ਤਾਂ ਖੋਹਦੇ ਸੀ ਉਹ?
हैं जी।
ਖੋਹਦੇ ਸੀ, ਲੁੱਟ ਖੋਹ ਕਰਦੇ ਸੀ?
हाँ जी, हाँ, वो लूट खो करने की कोशिश करी जी उन्होंने, मैं रुका नहीं ना जी, इसलिए मैं कहना मुझसे कर नहीं पाई जी।
ਸੱਟਾਂ ਲੱਗੀਆਂ ਕਿਸੇ ਦੇ?
सट्टा जी मेरे फादर साहब के बहुत, देखो हाथ, ठीक है जी, मेरी कमर देखो जी आप।
ਤੇ ਤੁਸੀਂ ਇੱਥੇ ਫਿਰ ਕਿਵੇਂ ਆਏ?
फिर मैंने 112 पे कॉल की सर मदद के लिए। फिर उनकी गाड़ी आई जी। फिर उन्होंने बाद में पूछताछ की तो मैंने बताया कि हाँ जी, इस पंप से था। जो उस पंप का चौकीदार था वो भी उनके साथ मिला हुआ था, वो भी साथ में था सर उनके।
ਕੀ ਮੰਗ ਕੀ ਕਰਦੇ ਹੋ?
मांग जी ये है जी कि आने वाले टाइम में किसी ड्राइवर के साथ ऐसा ना हो जी, लूट खो जी होती है जी। और जो मार छिताई हुई है जी, मेरी गाड़ी सारी तोड़ दी जी, उसका मुआवजा चाहते हैं जी।
ਕਾਰਵਾਈ ਹੋਣੀ ਕਾਰਵਾਈ ਹੋਣੀ ਚਾਹੀਦੀ।
हैं जी? कार्रवाई होनी चाहिए जी।
ਨਾਮ ਹੈ ਜੀ?
मेरा नाम धर्म है।
ਕਿੱਥੋਂ ਦੇ ਰਹਿਣ ਵਾਲੇ ਹੋ?
है।
ਕਿੱਥੋਂ ਦੇ ਰਹਿਣ ਵਾਲੇ ਹੋ? कहाँ से रहने वाले हो?
वही है, पंचकुला रामपुर का।
क्या घटना हुई रात?
है।
क्या हुआ है रात आपके साथ? घटना क्या हुई?
रात ऐसा ये मैं बोतल निकालने लगा, अच्छा जी, और उसकी पानी की भाई इतने में ही उन्होंने तो भाग कर तो हमारी गाड़ी में चढ़ गए। अच्छा जी, और बस उन्होंने मारना पड़ता है।
कितने जाने थे?
भाई कम से कम 15-20 हो गए।
किस चीज से मारा था?
हमें डंडे से भी मारा जी और फायरिंग फुरिंग भी करी उन्होंने।
गोली भी चलाई?
हाँ, गोली चलाई।
कितनी चलाई?
मेरे ख्याल से दो दो चलाई जी, दो या तीन। दो तो चलाई।
और लगी तो नहीं किसी की?
ना, लगी नहीं, मतलब उसमें गाड़ी में ही।
जो औजार हैं उनके पास कौन कौन से थे औजार कौन कौन?
हथियार थे जी।
क्या क्या था?
हथियार एक तो यही था, क्या नाम, जो रिवॉल्वर था। अच्छा जी।
कितने बजे की घटना है?
ये कोई से कोई 11 बजे होंगे, 11 बजे करीब।
कितने बजे?
11, 11:15 बजे।
11, 11:15। पुलिस आ गई थी मौके पर?
पुलिस नहीं आई जी, वो तो बाद में आई।
बाद में आई थी।
जब जब मारकूट हो ली और फिर हम जब बचल पड़े, फिर आई।
बचे कैसे आप वहां से?
बचे क्या, बस बस
उन्होंने अधमरी हालत में छोड़ दिया।
उन्होंने छोड़ दिया था ना, और भाई ये मर गए।
ਕੀ ਨਾਮ ਹੈ?
ਸਾਡਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ, ਮੁਕਤਸਰ ਤੋਂ, ਦਸ਼ਮੇਸ਼ ਪਿਕਅਪ ਯੂਨੀਅਨ ਚੋਂ ਜੀ।
ਅੱਜ ਤੁਸੀਂ ਸ੍ਰੀ ਮੁਕਤਸਰ ਸਾਹਿਬ ਹਸਪਤਾਲ ਵਿੱਚ ਆਏ, ਕੀ ਕਾਰਨ?
ਇਹਦਾ ਇੱਕ ਇਹੀ ਕਾਰਨ ਹੈਗਾ ਜੀ, ਇਹ ਆਪਣੇ ਯਾਰ ਦੋਸਤ ਹੈਗੇ ਆ, ਛੋਟਾ ਹਾਥੀ ਹੈਗਾ ਇਹਨਾਂ ਕੋਲੇ, ਪੰਚਕੂਲੇ ਤੋਂ ਆਏ ਸੀਗੇ ਆਪਣੇ ਮੁਕਤਸਰ ਸਮਾਨ ਡਿਲੀਵਰੀ ਕਰਨ ਜੀ। ਇਹ ਜੋ ਸਮਾਨ ਡਿਲੀਵਰੀ ਕਰਕੇ ਮੁਕਤਸਰ ਤੋਂ ਜਾ ਰਹੇ ਸੀਗੇ, ਇਹਨਾਂ ਨੇ ਵਾਪਸ ਅੱਧਾ ਸਮਾਨ ਜਲੰਧਰ ਡਿਲੀਵਰ ਕਰਨਾ ਸੀ। ਜੋ ਮੁਕਤਸਰ ਤੋਂ ਇਹ ਗਏ ਆ ਲਗਭਗ 14-15 ਕਿਲੋਮੀਟਰ ਤੇ ਉੱਥੇ ਵੜਿੰਗ ਪਿੰਡ ਆਉਂਦਾ ਹੈਗਾ ਜੀ। ਉੱਥੇ ਇਹਨਾਂ ਨੂੰ ਪੰਪ ਦੇ ਨੇੜੇ ਲਗਭਗ ਨੇੜੇ ਤੇੜੇ ਹੀ 20-25 ਬੰਦੇ ਸੀਗੇ ਜਿਹੜੇ ਗੁੰਡਾ ਕਰ ਲਓ, ਕੋਈ ਨਸ਼ੇੜੀ ਕਰ ਲਓ, ਗੈਂਗ ਸੀਗਾ, ਉਹਨਾਂ ਨੇ ਇਹਨਾਂ 'ਤੇ ਹਮਲਾ ਕੀਤਾ ਅਤੇ ਇਹਨਾਂ ਦੇ ਸੱਟਾਂ ਮਾਰੀਆਂ ਹੈਗੀਆਂ, ਜਿਹੜੇ ਇਹਨਾਂ ਦੇ ਐਕਸਰੇ ਹੋਈ ਜਾਂਦੇ ਹੈਗੇ ਆ। ਫਿਰ ਇਹਨਾਂ ਨੇ 112 'ਤੇ ਇਹਨਾਂ ਨੇ ਫੋਨ ਕੀਤਾ, ਜਦੋਂ ਉਹ ਇਹਨਾਂ ਨੂੰ ਕੁੱਟ ਕੇ ਇਹਨਾਂ ਤੋਂ ਨਗਦੀ ਵੀ ਲੈ ਗਏ, ਮੋਬਾਇਲ ਮੂਲ ਵੀ ਇਹਨਾਂ ਦਾ ਲੈ ਗਏ ਹੈਗੇ ਆ ਅਤੇ ਇਹਨਾਂ ਨੂੰ ਕਾਫੀ ਕੁੱਟਿਆ ਹੈਗਾ। ਫਿਰ ਜੋ ਇਹਨਾਂ ਨੇ 112 'ਤੇ ਫੋਨ ਕੀਤਾ, ਫਿਰ ਉੱਥੇ ਪੁਲਿਸ ਆਈ, ਫਿਰ ਉਹਨਾਂ ਨੇ ਇਹਨਾਂ ਨੂੰ ਪੁੱਛਿਆ ਵੀ ਕਿੱਥੋਂ ਆਏ ਆ, ਕਿੱਥੋਂ, ਫਿਰ ਇਹਨਾਂ ਨੇ ਸਾਰੀ ਉਹਨਾਂ ਨੂੰ ਆਪਦੀ ਕਹਾਣੀ ਦੱਸੀ। ਉਹ ਪੁਲਿਸ ਵਾਲੇ ਇਹਨਾਂ ਨੂੰ ਸਿਵਲ ਹਸਪੀਟਲ ਮੁਕਤਸਰ ਦਾਖਲ ਕਰਵਾ ਗਏ। ਉਹ ਦਾਖਲ ਕਰਵਾ ਕੇ ਆਪਦੀ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਆਪਦੀ ਪੂਰੀ ਕਰ ਗਏ ਆ। ਪਰ ਜਿਹੜਾ ਸਿਵਲ ਹਸਪੀਟਲ 'ਚ ਜੋ ਇਹ ਦਾਖਲ ਹੋਏ ਆ, ਉਹਨਾਂ ਨੇ ਸਿਰਫ ਇਹਨਾਂ ਦੇ ਦਰਦ ਹੁੰਦਾ ਸੀ ਉਦੋਂ ਟੀਕਾ ਲਾਤਾ, ਇੰਜੈਕਸ਼ਨ ਲਾਤਾ। ਉਦੋਂ ਬਾਅਦ ਉਹਨਾਂ ਨੇ ਕੋਈ ਇਹਨਾਂ ਨੂੰ ਦਵਾਈ ਪੂੜੀ ਨਹੀਂ ਦਿੱਤੀ ਗਈ। ਫਿਰ ਇਹ ਸਾਨੂੰ ਪਤਾ ਲੱਗਾ ਵੀ ਐਂ ਗੱਡੀ ਬਾਹਰ ਦੀ ਦਾ ਇੱਥੇ ਹਰਕਤ ਹੋਈ ਹੈਗੀ ਆ, ਵੀ ਗੁੰਡੇ ਅਨਸਰਾਂ ਨੇ ਉਹਨਾਂ ਨੂੰ ਤੋੜ ਭੰਨ ਕੀਤੀ ਆ, ਸੱਟਾਂ ਵੱਜੀਆਂ। ਫਿਰ ਅਸੀਂ ਯੂਨੀਅਨ ਇੱਥੇ ਸਾਰੀ ਇਕੱਠੀ ਹੋ ਕੇ ਆਈ ਆ। ਫਿਰ ਅਸੀਂ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਵੀ ਸਾਡੀ ਕੋਈ ਇੱਥੇ ਦੇਖਭਾਲ ਨਹੀਂ ਹੋਈ, ਕੋਈ ਗੋਲੀ ਨਹੀਂ ਦਿੱਤੀ ਗਈ, ਕੋਈ ਬਾਅਦ 'ਚ ਸਾਨੂੰ ਪੁੱਛਿਆ ਨਹੀਂ ਗਿਆ ਵੀ ਤੁਹਾਡਾ ਕੀ ਹੋਇਆ ਕੀ ਨਹੀਂ ਹੋਇਆ ਗਾ। ਫਿਰ ਜਦੋਂ ਅਸੀਂ ਆ ਕੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਅਸੀਂ ਇਹਨਾਂ ਨੂੰ ਇੰਜੈਕਸ਼ਨ ਦੇ ਤਾ ਸੀ, ਇਹਨਾਂ ਦੇ ਦਰਦ ਹੋਈ ਜਾਂਦੇ। ਜਿਹੜਾ ਇਹਨਾਂ ਨਾਲ ਬਜ਼ੁਰਗ ਆ, ਉਹਦੀ ਲਗਭਗ ਉਮਰ ਹੈਗੀ ਆ 60 ਤੋਂ 70 ਦੇ ਵਿਚਕਾਰ ਹੈਗੀ ਆ। ਉਸ ਦੇ ਇੱਕ ਮੋਢੇ 'ਤੇ ਬਹੁਤ ਜ਼ਿਆਦਾ ਜਿਵੇਂ ਆਪਾਂ ਕਿਰਚਾਂ ਕਿਰਪਾਨਾਂ ਵੱਜੀਆਂ ਹੁੰਦੀਆਂ, ਐਂ ਜ਼ਖਮ ਵੀ ਹੈਗੇ ਆ। ਇਸ ਜਿਹੜਾ ਬ੍ਰਦਰ ਨਾਲ ਖੜ੍ਹਾ ਹੈਗਾ, ਇਹਨਾਂ ਦੀ ਢੂਈ ਦੀ ਬੈਕ ਸਾਈਡ ਤੁਸੀਂ ਦੇਖੋ, ਐਂ ਪੂਰੀ ਲਾਲ ਜਿਵੇਂ ਪੂੜੇ ਉੱਠੇ ਹੁੰਦੇ ਆ, ਇਸ ਤਰ੍ਹਾਂ ਹੋਈ ਪਈ ਹੈਗੀ ਆ। ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਇਲਾਜ ਨਹੀਂ ਕੀਤਾ। ਅੱਗੋਂ 126 ਨੰਬਰ ਕਮਰੇ 'ਚ ਬੈਠੇ ਸੀਗੇ, ਜੰਗ ਉਮਰ 121 ਨੰਬਰ ਕਮਰੇ 'ਚ ਬੈਠੇ ਸੀ, ਜੰਗ ਉਮਰ ਦੇ ਸੀਗੇ, ਪੱਗ ਉਹਨਾਂ ਨੇ ਬੰਨੀ ਹੈਗੀ ਆ। ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਆ ਕਿ ਇਹਨਾਂ ਕੋਲ ਪੈਸੇ ਹੈ ਨਹੀਂ ਗੇ ਜਿਹੜੇ ਐਕਸਰੇ ਕਰਾਉਣੇ ਹੈਗੇ ਆ। ਮੰਨ ਲਓ ਜੇ ਇਹ ਬਾਹਰੋਂ ਆਏ ਆ, ਅਸੀਂ ਬਾਹਰ ਜਾਵਾਂਗੇ, ਸਾਡੇ ਕੋਲੇ ਪੈਸੇ ਨਾ ਹੋਣਗੇ, ਸਾਡੇ ਕੋਲੇ ਉੱਥੋਂ ਦੀ ਸਰਕਾਰ ਦਾ ਜਿਹੜਾ ਸਰਕਾਰੀ ਹੋਸਪਿਟਲ ਅਦਾਰਾ ਹੈਗਾ ਉਹ ਇਲਾਜ ਨਾ ਕਰਾਊਗਾ। ਇਹ ਇੱਥੇ ਅਸੀਂ ਇੰਨਾ ਟੈਕਸ ਭਰਦੇ ਹੈਗੇ ਆ, ਸਰਕਾਰਾਂ ਨੂੰ ਜਿਹੜੀਆਂ ਚਲਾਨ ਹੁੰਦੀਆਂ ਲਗਭਗ ਡੇਲੀ ਦਾ ਮੰਨ ਘੱਟੋ ਘੱਟ ਵੀ 15-20 ਲੱਖ ਰੁਪਈਆ ਡੇਲੀ ਦਾ ਨੋਰਮਲ ਜਿਹੜਾ ਚਲਾਨਾਂ ਦਾ ਟੈਕਸ ਉਹ ਸਰਕਾਰ ਨੂੰ ਜਾਂਦਾ। ਸਰਕਾਰ ਸਾਡੇ ਤੋਂ ਤਾਂ ਲਈ ਜਾਂਦੀ, ਚਲਾਨਾਂ ਦੇ ਰੂਪ 'ਚ ਲਈ ਜਾਂਦੀ, ਟੈਕਸ ਦੇ ਰੂਪ 'ਚ ਲਈ ਜਾਂਦੀ, ਅਤੇ ਸਾਨੂੰ ਇਹ ਸਿਕਿਉਰਿਟੀ ਕੀ ਦਿੰਦੇ ਹੈਗੇ ਆ? ਇਹਨਾਂ ਦਾ ਜਿਹੜਾ ਇਲਾਜ ਹੋਣਾ ਸੀ ਉਹਦੇ ਐਕਸਰੇ ਵਾਸਤੇ ਉਹ ਕਹਿੰਦੇ ਆ ਕਿ ਪੈਸੇ ਹੈ ਨਹੀਂ ਗੇ। ਹੁਣ ਅਸੀਂ ਯੂਨੀਅਨ ਇਕੱਠੀ ਹੋ ਕੇ ਆਈਆਂ, ਸਾਰੀ ਯੂਨੀਅਨ ਨੇ 100-100 200-200 ਰੁਪਈਆ ਕਰਕੇ ਅਸੀਂ ਪੈਸੇ ਇਕੱਠੇ ਕੀਤੇ, ਫਿਰ 5000 ਰੁਪਈਏ ਦੀ ਪਰਚੀ ਕਟਾਈ ਹੈ ਕਿ ਹੁਣ ਅਸੀਂ ਐਕਸਰੇ ਕਰਾਈ ਜਾਂਦੇ ਹਾਂ। ਲਗਭਗ ਟਾਈਮ ਹੋ ਚੱਲਿਆ ਹੈਗਾ ਜੀ 2 ਦਾ 1:30 ਵੱਜ ਗਿਆ।
1:30 ਵੱਜ ਗਏ।
ਇਹ ਰਾਤ ਦਾ ਵਾਕਾ ਹੋਇਆ, ਰਾਤ ਦਾ ਵਾਕਾ ਹੋਵੇ, ਪੁਲਿਸ ਵਾਲੇ ਇਹਨਾਂ ਨੂੰ ਛੱਡ ਕੇ ਗਏ ਹੁਣ 2:30-3 ਵਜੇ ਹਸਪੀਟਲ 'ਚ, ਤੇ ਐਕਸਰੇ ਅਸੀਂ ਹੁਣ ਕਰਾਈ ਜਾਂਦੇ ਹਾਂ ਆਪਦੇ ਆਪਦੇ ਕੋਲੋਂ ਪੈਸੇ ਦੇ ਕੇ। ਵੀ ਇਹ ਪੰਜਾਬ ਦਾ ਹਾਲ ਦੇਖ ਲਓ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਅਸੀਂ ਇੰਨੀ ਐਂਬੂਲੈਂਸਾਂ ਦੇ ਐਂਬੂਲੈਂਸਾਂ ਤਾਂ ਅਸੀਂ ਚਾਰ ਪਾਉਣਾ ਹੈਗਾ, ਸਾਡੇ ਸਾਹਮਣੇ ਤਿੰਨ ਖੜੀਆਂ, ਤੁਸੀਂ ਪਿੱਛੇ ਕਰਕੇ ਦਿਖਾਓ। ਇਹਨਾਂ ਤੋਂ ਅਸੀਂ ਕੀ ਕਰਾਉਣੀ ਜੋ ਲਿਆ ਕੇ ਇਹਨਾਂ ਨੇ ਪਸ਼ੂਆਂ ਵਾਂਗੂ ਇੱਥੇ ਸਿੱਟ ਦੇਣਾ, ਬਾਅਦ 'ਚ ਕੋਈ ਲੈਣਾ ਨਹੀਂ ਦੇਣਾ ਨਹੀਂ। ਉਹ ਬਜ਼ੁਰਗ, ਚਲੋ ਇਹ ਤਾਂ ਜੰਗ ਹੈਗੇ ਤੇ ਦਰਦ ਸਹਾਰ ਲੂ, ਜਿਹੜੇ ਅੰਦਰ ਬਜ਼ੁਰਗ ਹੈਗੇ ਉਹ ਦਰਦ ਸਹਾਰ ਲੈਣਗੇ? 65 ਤੋਂ 70 ਸਾਲ ਉਹਨਾਂ ਦੀ ਉਮਰ ਹੈਗੀ ਹੈ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਇਹਨਾਂ ਨੂੰ ਕੁਰਸੀਆਂ 'ਤੇ ਬਿਠਾਇਆ ਹੈਗਾ, ਇਹਨਾਂ ਨੂੰ ਕੋਈ ਢੰਗ ਦਾ ਵੱਲ ਸਿਖਾਇਆ ਜਾਵੇ। ਇਹਨਾਂ ਨੂੰ ਬੋਲਣ ਦੇ ਕਹਿ ਦਿੰਦੇ ਵੀ ਡਰਾਈਵਰਾਂ ਨੂੰ ਬੋਲਣਾ ਨਹੀਂ ਆਉਂਦਾ। ਮੈਂ ਤਾਂ ਅੱਜ ਹਸਪੀਟਲ 'ਚ ਆ ਕੇ ਵੇਖਿਆ ਹੈਗਾ ਵੀ ਜਿਹੜੇ ਇੱਥੇ ਮੁਲਾਜ਼ਮ ਹੈਗੇ ਆ, ਉਹ ਤਾਂ ਡਰਾਈਵਰਾਂ ਨਾਲੋਂ ਵੀ ਉੱਤੇ ਹੈਗੇ। ਜਿਵੇਂ ਸਾਨੂੰ ਕਹਿ ਦਿੰਦੇ ਆ ਇਹ ਬਦਤਮੀਜ਼ ਕੁੱਤੇ ਆ, ਇਹ ਤਾਂ ਉਹਨਾਂ ਨਾਲ ਵੀ ਟੱਪੇ ਪਏ ਹੈਗੇ ਆ। ਓਏ ਆ ਐਂ ਹੋ ਜਾ, ਉਹ ਹੋ ਜਾ, ਆਹ ਇਹਨਾਂ ਦੀ ਬੋਲੀ ਹੈਗੀ ਆ। ਉਹ ਤੋਂ ਸਰਕਾਰ ਕਹਿੰਦੀ ਹੈ ਅਸੀਂ ਤੁਹਾਡਾ ਇਲਾਜ ਕਰਾਉਂਦੇ ਹੈਗੇ ਆ। ਮੈਂ ਤਾਂ ਕੋਈ ਇੱਥੇ ਦਿਸਿਆ ਨਹੀਂ ਗਾ ਭਗਵੰਤ ਮਾਨ ਦਾ ਵੀ ਕੋਈ ਹੋਊਗਾ। ਜੇ ਅਸੀਂ ਨਾ ਆਉਂਦੇ ਫਿਰ ਇਹਨਾਂ ਦਾ ਇਲਾਜ ਕੌਣ ਕਰਾਉਂਦਾ? ਕਿ ਭਗਵੰਤ ਮਾਨ ਨੇ ਕਰਾ ਦੇਣਾ ਸੀਗਾ?
ਇਸ ਸਬੰਧ ਦੇ ਵਿੱਚ ਕਿਸੇ ਪੁਲਿਸ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ ਯੂਨੀਅਨ ਵੱਲੋਂ?
ਹੈਲੋ।
ਹਜੇ ਤੱਕ ਕੋਈ ਨਹੀਂ ਹੋਈ।
ਹਜੇ ਤੱਕ ਸਾਨੂੰ ਤਾਂ ਪਤਾ ਹੀ ਹੁਣ ਲੇਟ ਲੱਗਿਆ ਹੈਗਾ। ਹੁਣ ਅਸੀਂ ਇਹ ਪਹਿਲਾਂ ਇਹਨਾਂ ਦਾ ਇਲਾਜ ਜ਼ਰੂਰੀ ਸੀਗਾ, ਹੁਣ ਅਸੀਂ ਇੱਥੇ ਆਏ ਹਾਂ ਕਿ ਇਹਨਾਂ ਦਾ ਇਲਾਜ ਕਰਾਇਆ, ਐਕਸਰੇ ਇਹਨਾਂ ਦੇ ਕਰਵਾਈ ਜਾਂਦੇ ਹਾਂ।
ਬਸ ਬਸ ਰੁਕ ਜਾਓ 2 ਮਿੰਟ ਬਾਅਦ 'ਚ।
ਐਕਸਰੇ ਕਰਵਾ ਕੇ ਇਹਨਾਂ ਦੀ ਦਵਾਈ ਜੋ ਮਲਮ ਹੋਊਗੀ ਇਹਨਾਂ ਦੀ ਦਵਾ ਕੇ, ਇਹਨਾਂ ਨੂੰ ਖਾਣਾ ਖੂਣਾ ਖਵਾ ਕੇ, ਉਦੋਂ ਬਾਅਦ ਅਸੀਂ
ਫੋਨ ਆ ਗਿਆ ਕਿਸੇ ਦਾ, 2 ਮਿੰਟ ਬਾਅਦ 'ਚ ਲੁੱਟ ਖੋਹ ਹੋ ਗਈ ਇਹਨਾਂ ਦੀ, ਗੱਡੀ ਲੁੱਟੀ ਗਈ।
SHO ਸਾਹਿਬ
SHO ਨੂੰ ਜੋ ਵੀ ਪੁਲਿਸ ਇਨਕੁਆਇਰੀ ਹੋਊਗੀ ਉਹਦੇ ਕੋਲੇ ਅਸੀਂ ਜਾਵਾਂਗੇ।
ਆਹ ਪੰਚਕੂਲੇ ਤੋਂ ਡਰਾਈਵਰ।
ਸਾਨੂੰ ਪਤਾ ਲੱਗਿਆ ਵੀ ਬਰੀ ਵਾਲੀ ਮੰਡੀ ਇਹਨਾਂ ਨੂੰ ਪੈਂਦੀ ਹੈਗੀ ਹੈ, ਜਿੱਥੇ ਇਹਨਾਂ ਦਾ ਵਾਕਾ ਹੋਇਆ ਗਾ।
ਇੱਧਰਲਾ ਦਾ ਆਂਧਰਾ ਤੇ
ਉੱਥੇ ਗਏ ਸੀਗੇ, ਪੱਤਰਕਾਰ ਦੱਸਦੇ ਆ ਵੀ ਉਹਨਾਂ ਨੇ ਸਾਡੀ ਗੱਲਬਾਤ ਨਹੀਂ ਸੁਣੀਗੀ। ਦੋ ਫਾਇਰ ਵੀ ਵੱਜੇ ਆ ਗੱਡੀ, ਜੇ ਫਾਇਰ ਇਹਨਾਂ ਦੇ ਸਿਰ 'ਚ ਵੱਜ ਜਾਂਦੇ ਫਿਰ ਤਾਂ ਪੁਲਿਸ ਨੇ ਵੀ ਸਾਰੀ ਨੇ ਇਕੱਠੀ ਹੋ ਜਾਣਾ ਸੀਗਾ, ਉੱਥੇ ਐਸਪੀਆਂ ਨੇ ਵੀ ਜਾ ਵੜਨਾ ਸੀ ਝਮੂਲਾ ਇਕੱਠਾ ਕਰਕੇ। ਹੁਣ ਜੇ ਇਹਨਾਂ ਦੀ ਬਾਰੀ ਦੇ ਵਿੱਚ ਦੀ ਦੋ ਫਾਇਰ ਵੱਜ ਗਏ, ਇਹਨਾਂ ਦੇ ਸਿਰ 'ਚ ਨਹੀਂ ਵੱਜੇਗੇ, ਤੇ ਇਹਦਾ ਮਤਲਬ ਇਹ ਥੋੜ੍ਹਾ ਹੈਗਾ ਵੀ ਇਹਨਾਂ ਦਾ ਇਲਾਜ ਨਾ ਕਰਾਓ। ਜੇ ਲੱਤ ਬਾਂਹ 'ਤੇ ਇਹਨਾਂ ਦੇ ਫਾਇਰ ਵੱਜੇ ਹੁੰਦੇ ਤੇ ਅੱਧੀ ਪੁਲਿਸ ਇੱਥੇ ਹੋਣੀ ਸੀਗੀ, ਅੱਵਲ ਕਿ MLA ਸਾਹਿਬ ਨੇ ਵੀ ਇੱਥੇ ਆ ਜਾਣਾ ਸੀ ਵੀ ਵਾਕਾ ਹੋ ਗਿਆ ਜੀ, ਪੱਟ 'ਤੇ ਗੋਲੀ ਵੱਜ ਗਈ।
ਇਲਾਜ ਉਹਨਾਂ ਦੇ ਕਾਰਵਾਈ ਕੀਤੀ ਜਾਵੇ।
ਹੁਣ ਜੇ ਪੱਟ 'ਤੇ ਗੋਲੀ ਨਹੀਂ ਵੱਜੀ, ਇਹਦਾ ਮਤਲਬ ਇਹ ਥੋੜ੍ਹਾ ਹੈਗਾ ਵੀ ਉਹਦੇ ਤੋਂ ਪੈਸੇ ਹੈ ਨਹੀਂ ਗੇ ਤੇ ਅਸੀਂ ਉਹਦਾ ਇਲਾਜ ਨਹੀਂ ਕਰਾਉਣਾ ਹੈਗਾ। ਹੁਣ ਅਸੀਂ ਇਹ ਵਿਚਾਰ ਕਰਿਆ ਕਰੀਏ ਵੀ ਜਦੋਂ ਸਾਡੀ ਕੋਈ ਵਾਰਦਾਤ ਹੋਵੇ, ਸਾਡੇ ਬਈ ਗੋਲੀ ਪੱਟ 'ਚ ਵੱਜੇ ਤਾਂ ਉੱਥੋਂ ਦਾ ਸਾਡਾ ਹਸਪੀਟਲ ਸਾਡਾ ਇਲਾਜ ਫ੍ਰੀ ਕਰੂਗਾ, ਜੇ ਸਾਡੇ ਗੋਲੀ ਨਾ ਵੱਜੂਗੀ ਤਾਂ ਫਿਰ ਸਾਡਾ ਇਲਾਜ ਨਾ ਹੋਊਗਾ। ਇਹ ਦੇਖੋ ਤੁਸੀਂ ਕਹਾਣੀ ਕਿੱਧਰ ਨੂੰ ਜਾ ਰਹੀ ਆ ਪੰਜਾਬ ਦੀ।
ਮੰਗ ਕੀ ਕਰਦੇ ਹੋ ਸਰਕਾਰ?
ਅਸੀਂ ਤਾਂ ਮੰਗ ਇਹ ਕਰਦੇ ਹੈਗੇ ਆ ਵੀ ਜੋ ਇਨਸਾਫ ਹੁੰਦਾ ਹੈਗਾ ਇਹਨਾਂ ਦਾ, ਉਹ ਇਨਸਾਫ ਮਿਲੇ। ਜੋ ਗੱਡੀ ਦਾ ਨੁਕਸਾਨ ਹੋਇਆ ਉਹ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਪੁੱਛ ਜੋ ਉਹਨਾਂ ਨੇ ਵਾਰਦਾਤ ਕੀਤੀ ਹੈਗੀ ਆ, ਜੋ ਇਹਨਾਂ ਦਾ ਲੈ ਕੇ ਗਏ, ਇਹਨਾਂ ਤੋਂ ਪੇਮੈਂਟ ਲੈ ਕੇ ਗਏ, ਇਹਨਾਂ ਤੋਂ ਖੋਹ ਕੇ ਮੋਬਾਇਲ ਲੈ ਕੇ ਗਏ ਆ, ਉਹ ਇਹਨਾਂ ਦੇ ਵਾਪਸ ਕਰਾਏ।
ਬਣਦੀ ਕਾਰਵਾਈ।
ਉਹ ਤਾਂ ਚਲੋ ਸਾਨੂੰ ਵੀ ਪਤਾ ਵਾਪਸ ਨਹੀਂ ਆਉਣਗੇ, ਪਰ ਬਣਦੀ ਕਾਰਵਾਈ ਤਾਂ ਹੋਵੇ। ਅੱਜ ਇਹਨਾਂ 'ਤੇ ਹੋਇਆ, ਕੱਲ੍ਹ ਨੂੰ ਉਹਨਾਂ ਨੇ ਐ ਥੋੜ੍ਹਾ ਪੁੱਛਣਾ ਇਹ ਪੰਚਕੂਲੇ ਦੀ ਗੱਡੀ ਆ, ਕੱਲ੍ਹ ਨੂੰ ਅਗਲੇ ਮੁਕਤਸਰ ਦੀ ਗੱਡੀ ਦੀ ਪੁੱਛਣਗੇ।
ਉਦੋਂ ਜ਼ਿਆਦਾ ਗੁੱਸਾ ਸਾਨੂੰ ਸਿਵਲ ਹਸਪੀਟਲ ਤੇ ਆਈ ਜਾਂਦਾ, ਜਿਨ੍ਹਾਂ ਨੇ ਇਲਾਜ ਨਹੀਂ ਕੀਤਾ ਹੈਗਾ। ਟੌਰ ਨਾਲ ਏਸੀ ਚਲਾ ਕੇ 121 ਨੰਬਰ ਕਮਰਾ ਕਿ 26, 121 ਨੰਬਰ ਕਮਰੇ 'ਚ ਟੌਰ ਨਾਲ ਏਸੀ ਚੱਲਿਆ ਦੇ ਵਿੱਚ ਬੈਠੇ ਹੈਗੇ। ਐ ਨਹੀਂ ਜਾ ਕੇ ਉਹਨਾਂ ਨੇ ਪੁੱਛਿਆ ਵੀ ਪੰਚਕੂਲੇ ਤੋਂ ਆਏ ਆ, ਵੀ ਤੁਹਾਡਾ ਕੀ ਦੁਖਦਾ ਹੈਗਾ। ਸਾਨੂੰ ਉਹ ਗੱਡੀ ਨਾਲੋਂ ਇਹਨਾਂ ਦਾ ਜ਼ਿਆਦਾ ਹੈਗਾ। ਇਹ ਤਾਂ ਏਸੀ ਚਲਾ ਕੇ ਟੌਰ ਨਾਲ ਹਸਪੀਟਲ 'ਚ ਬੈਠੇ ਆ। ਉਹ ਭਗਵੰਤ ਮਾਨ ਐਂਬੂਲੈਂਸਾਂ ਦੇਈ ਜਾਂਦਾ, ਐਂਬੂਲੈਂਸ ਦੇਣ ਦਾ ਕੀ ਫਾਇਦਾ ਜੇ ਇਹਨੇ ਦਵਾਈ ਪੁੜੀ ਨਹੀਂ ਦੇਣੀ? ਪਸ਼ੂਆਂ ਵਾਂਗੂ ਚੱਕ ਚੱਕ ਕੇ ਲਿਆ ਕੇ ਇੱਥੇ ਢੋਈ ਚੱਲੋ, ਇਹ ਇੱਥੇ ਬੈਠੇ ਚੀਕਾਂ ਮਾਰੀ ਜਾਣਗੇ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਅਸੀਂ ਇਲਾਜ, ਤੁਸੀਂ ਮਰੀਜ਼ ਨੂੰ ਲੈ ਕੇ ਆਓ, ਅਸੀਂ ਸਾਰਾ ਇਲਾਜ ਆਪ ਕਰਾਂਗੇ। ਇਹ ਇੱਕ ਪਾਸੇ ਜਦੋਂ ਜੇ ਮੰਨ ਲਓ ਪੰਜਾਬ ਪੁਲਿਸ ਨੇ ਮਰੀਜ਼ ਨੂੰ ਲੈ ਆਂਦਾ ਹਸਪੀਟਲ ਤੱਕ, ਉਹਦਾ ਇਲਾਜ ਤਾਂ ਕਰਾਓ, ਉਹਦਾ ਪ੍ਰੋਪਰ ਜਿਹੜਾ ਵੀ ਇਲਾਜ ਬਣਦਾ ਜਲਦੀ ਤੋਂ ਜਲਦੀ ਉਹਦਾ ਇਲਾਜ ਕਰਾਇਆ ਜਾਵੇ। ਦੂਜਾ ਨੰਬਰ, ਜੇ ਇਹੀ ਗੋਲੀ, ਜੇ ਕਾਰਤੂਸ ਜਿਹੜੇ ਚੱਲੇ ਆ, ਇਹੀ ਕਿ ਲੀਡਰ ਦੇ ਪੁੱਤ ਤੇ ਚੱਲੇ ਹੁੰਦੇ ਤੇ ਅੱਜ ਨੂੰ ਉਹ ਬੰਦੇ ਫੜੇ ਹੁੰਦੇ। ਇਹ ਬਸ ਇਹ ਗੱਲ ਇਹ ਹੈ ਵੀ ਇਹ ਡਰਾਈਵਰ ਵੀਰ ਆ, ਵੀ ਇਹਦੀ ਉੱਪਰ ਤੱਕ ਪਹੁੰਚ ਨਹੀਂ ਹੈਗੀ, ਇਸੇ ਕਰਕੇ ਇਹਦਾ ਕੋਈ ਅੱਜ ਤੱਕ ਹਜੇ ਤੱਕ ਕੋਈ ਪੁਲਿਸ ਅਧਿਕਾਰੀ ਕੋਈ ਰਿਪੋਰਟ ਲਿਖਣ ਨਹੀਂ ਆਇਆ। ਇਹੀ ਗੱਲ ਆ ਨਾ ਜੀ, ਇਹ ਇੱਕ ਡਰਾਈਵਰ ਆ, ਡਰਾਈਵਰ ਦੀ ਜਿਹੜੀ ਆ ਵੀ ਉਹ ਕੁੱਤੇ ਨਾਲੋਂ ਵੀ ਜ਼ਿਆਦਾ ਵੀ ਮਾਰਕੀਟ ਘੱਟ ਆ, ਵੀ ਉਹਨੂੰ ਕੁੱਤੇ ਦੇ ਵੀ ਕੁੱਤਾ ਮਰ ਜਾਂਦਾ।
ਕਮਾਈ ਸਾਰਿਆਂ ਨਾਲੋਂ ਜ਼ਿਆਦਾ ਹੁੰਦੀ ਡਰਾਈਵਰ ਤੋਂ।
ਹਾਂ, ਅਸੀਂ ਕਮਾਈ ਸਭ ਤੋਂ ਜਿਹੜਾ ਕਮਾਊ ਪੁੱਤ ਆ ਡਰਾਈਵਰ ਆ। ਜੇ ਅਸੀਂ ਰੋਡਾਂ 'ਤੇ ਚੱਲਦੇ ਹਾਂ ਤਾਂ ਸਬਜ਼ੀਆਂ ਸਾਰੀ ਚੀਜ਼ਾਂ ਪਹੁੰਚਦੀਆਂ, ਅਤੇ ਜੇ ਜਿਵੇਂ ਫੌਜੀ ਇੱਕ ਬਾਰਡਰ 'ਤੇ ਪਹਿਰਾ ਦੇ ਕੇ ਪੰਜਾਬ ਇੰਡੀਆ ਨੂੰ ਬਚਾਉਂਦਾ, ਉਵੇਂ ਅਸੀਂ ਵੀ ਇੱਕ ਫੌਜੀ ਦੀ ਤਰ੍ਹਾਂ ਅਸੀਂ ਪਹਿਰਾ ਦਿੰਦੇ ਹਾਂ, ਸਬਜ਼ੀਆਂ ਲੈ ਕੇ ਜਾਂਦੇ ਹਾਂ, ਤਾਂ ਤਾਂ ਹੀ ਇਹ ਸਾਰਾ ਪੰਜਾਬ ਇੰਡੀਆ ਸਾਰਾ ਖਾ ਰਿਹਾ। ਇਹ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਸ ਗੱਲ 'ਤੇ ਗੌਰ ਕੀਤੀ ਜਾਵੇ, ਇਹਨਾਂ ਦਾ ਜਿਹੜਾ ਬਣਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ।
ਸ਼ੁਕਰੀਆ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।